ਕਿੰਨੀ ਵਾਰੀ ਮਹਾਰਾਜ ਨੇ ਕਿਹਾ? ਤਿੰਨ ਵਾਰੀ ਸ਼ਬਦ ਵਰਤੇ ਆ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਭਲਿਆ ਮਨੁੱਖਾ, ਥਾਂ ਥਾਂ ਤੇ ਭਟਕਣਾ, ਦਰ ਦਰ ਦੀਆਂ ਠੋਕਰਾਂ ਨਾ ਖਾ, ਇੱਕ ਪਰਮੇਸ਼ਰ ਦੇ ਪਿਆਰੇ ਨੂੰ ਧਿਆਉਣਾ ਕਰ। ਇੱਕ ਨੂੰ ਧਿਆਉਂਦੇ ਆ ਤਾਂ ਸਾਡੀ ਗਤੀ ਹੁੰਦੀ ਹੈ। ਕਲ ਕਲੇਸ਼ ਲੋਭ ਮੋਹ ਮਹਾ ਭੌਜਲ ਤਾਰੇ, ਇੰਨੀਆਂ ਦਾਤਾਂ ਮਿਲਦੀਆਂ, ਸੰਸਾਰ ਦੇ ਸਮੁੰਦਰ ਸਾਗਰ ਨੂੰ ਤਰ ਜਾਈਦਾ। ਆਓ ਜੋ ਮਹਾਰਾਜ ਨੇ ਉਪਦੇਸ਼ ਬਖਸ਼ੇ ਉਹਨਾਂ ਨਾਲ ਜੁੜੀਏ। ਸਰਬੱਤ ਸੰਗਤ ਪਿਆਰ ਸਹਿਤ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਧਨਾਸਰੀ ਰਾਗ ਅੰਦਰ ਗੁਰਬਾਣੀ ਉਚਾਰਨ ਕਰਦੇ ਹਨ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਸਤਿਗੁਰੂ ਮਹਾਰਾਜ ਗੁਰਬਾਣੀ ਅੰਦਰ ਫਰਮਾਨ ਕਰਕੇ ਦੱਸਦੇ ਹਨ ਕਿ ਜਿਨ ਤੁਮ ਭੇਜੇ ਤਿਨਹਿ ਬੁਲਾਏ। ਬੱਚੇ ਦਾ ਸੰਸਾਰ ਦੇ ਉੱਪਰ ਜਨਮ ਹੁੰਦਾ ਹੈ, ਆਗਾਜ਼ ਹੁੰਦਾ ਹੈ, ਤਾਂ ਉਹ ਹੁੰਦਾ ਉਹਦੀ ਰਹਿਮਤ ਕਿਰਪਾ ਦੇ ਨਾਲ ਹੀ ਹੈ, ਉਹੀ ਭੇਜਦਾ ਹੈ ਤੇ ਅਸੀਂ ਸੰਸਾਰ ਤੇ ਆਉਂਦੇ ਹਾਂ। ਜੇ ਉਹ ਨਾ ਭੇਜੇ ਤੇ ਨਹੀਂ ਆ ਸਕਦੇ। ਇਹ ਲਿਖਿਆ ਹੁੰਦਾ ਹੈ ਕਰਮਾਂ ਦਾ, ਕਿਹਦੀ ਕੁੱਖ ਦੇ ਵਿੱਚ ਆਉਣਾ ਹੈ, ਕਿਹਦੀ ਕੁੱਖ ਤੋਂ ਜਨਮ ਲੈਣਾ ਹੈ, ਪਰ ਉਹ ਭੇਜਦਾ ਹੈ ਤਾਂ ਹੀ ਆਉਂਦੇ ਆ। ਤੇ ਮਹਾਰਾਜ ਕਹਿੰਦੇ ਜਿਨ ਤੁਮ ਭੇਜੇ ਤਿਨੈ ਬੁਲਾਏ। ਤੇ ਫਿਰ ਜਿਹਨੇ ਤੈਨੂੰ ਭੇਜਿਆ ਹੈ ਸੰਸਾਰ ਤੇ, ਅੱਜ ਉਹਨੇ ਹੀ ਤਾਂ ਸੱਦਾ ਦਿੱਤਾ ਹੈ ਨਾ। ਜਿੱਦਣ ਸੰਸਾਰ ਤੋਂ ਮੌਤ ਹੋਣੀ ਹੈ, ਵਾਪਸ ਜਾਣਾ ਹੈ, ਮਹਾਰਾਜ ਕਹਿੰਦੇ ਅੱਜ ਉਹਨੇ ਹੀ ਸੱਦਾ ਦਿੱਤਾ ਹੈ ਕਿ ਆ ਜਾ ਪੁੱਤਰਾ, ਤੇਰਾ ਸਮਾਂ ਸਮਾਪਤ ਹੋ ਗਿਆ। ਹੁਣ ਜਿਹਨੇ ਭੇਜਿਆ ਉਹਨੇ ਬੁਲਾ ਲਿਆ। ਗੱਲ ਤਾਂ ਇੰਨੀ ਕੁ ਸੀ, ਪਰ ਅਸੀਂ ਬਹੁਤ ਹੀ ਵੱਡੀ ਬਣਾ ਲਈ। ਪਰਮੇਸ਼ਰ ਨਾਲੋਂ ਟੁੱਟ ਕੇ ਵਿਰਲਾਪ ਕਰਨੇ ਸ਼ੁਰੂ ਕਰਤੇ, ਮੋਹ ਦੀਆਂ ਫੰਦਾਂ ਦੇ ਵਿੱਚ ਫਸ ਗਏ।
ਤੇ ਸੰਸਾਰ ਤੋਂ ਅਸੀਂ ਜਾਣਾ ਹੀ ਨਹੀਂ ਚਾਹੁੰਦੇ। ਆਪਣੇ ਨਿਹਚਲ ਘਰ ਵਿੱਚ, ਅਸਲ ਘਰ ਵਿੱਚ ਜਾਣਾ ਹੀ ਨਹੀਂ ਚਾਹੁੰਦੇ, ਸਾਨੂੰ ਸੰਸਾਰ ਪਿਆਰਾ ਹੋ ਗਿਆ। ਪਰ ਮਹਾਰਾਜ ਕਹਿੰਦੇ ਆ, ਸੁਖ ਸਹਿਜ ਸੇਤੀ ਘਰ ਆਓ। ਸੁਖ ਸਹਿਜ ਸੇਤੀ, ਕਿ ਸੁੱਖ ਸੁੱਖਾਂ ਦੇ ਨਾਲ ਆਨੰਦ ਮਾਣਦਾ ਹੋਇਆ ਜਿਵੇਂ ਸੰਸਾਰ ਤੇ ਗਿਆ ਏ, ਉਵੇਂ ਹੀ ਆਨੰਦ ਮਾਰਦਾ ਆਨੰਦ ਮਾਣਦਾ ਹੋਇਆ ਸੁੱਖ ਦੇ ਨਾਲ ਸੰਸਾਰ ਤੋਂ ਵਾਪਸ ਆ ਜਾ। ਕਿਉਂ ਇਹਨਾਂ ਮੋਹ ਦੀਆਂ ਤੰਦਾਂ ਵਿੱਚ ਫਸਿਆ ਹੋਇਆ ਹੈ? ਕਿਉਂ ਵਿਰਲਾਪ ਕਰਦਾ ਹੈ? ਕਿਉਂ ਨਹੀਂ ਤੇਰਾ ਆਉਣ ਨੂੰ ਜੀ ਕਰਦਾ? ਅਸਲ ਘਰ ਸਾਡਾ ਇੱਕ ਹੀ ਹੁੰਦਾ ਹੈ। ਸੰਸਾਰ ਤੇ ਜੇ ਜਨਮ ਲਿਆ ਹੈ, ਜੇ ਅਸੀਂ ਆਪਣਾ ਘਰ ਬਣਾਇਆ ਹੋਇਆ ਹੈ, ਸੰਸਾਰਿਕ ਘਰ, ਤੇ ਮਾਤਾ ਪਿਤਾ ਰਿਸ਼ਤੇਦਾਰੀ ਵਿੱਚ ਬੱਚੇ ਨੂੰ ਭੇਜ ਦੇਣ ਨਾ, ਕਹਿੰਦੇ ਆ ਪੁੱਤ ਦਸ ਦਿਨ ਲਾਇਆ, ਪੰਦਰਾਂ ਲਾਇਆ, ਛੁੱਟੀਆਂ ਚੱਲ ਰਹੀਆਂ ਹੁਣ, ਬੱਚਾ ਜਾਂਦਾ ਆ। ਤੇ ਜਦੋਂ ਦਿਨ ਪੂਰੇ ਹੋ ਜਾਂਦੇ ਆ ਤੇ ਮਾਂ ਪਿਓ ਫੋਨ ਕਰਦੇ, ਪੁੱਤ ਆ ਜਾ ਹੁਣ। ਕਹਿੰਦਾ ਨਹੀਂ, ਇੱਕ ਦਿਨ ਹੋਰ ਲਾ ਲਾਂ, ਦੋ ਦਿਨ ਹੋਰ ਲਾ ਲਾਂ। ਆਖਰਕਾਰ ਨੂੰ ਘਰੇ ਆਪਣੇ ਆਉਣਾ ਹੀ ਹੁੰਦਾ ਆ। ਭਾਵੇਂ ਮਨ ਦੁਖੀ ਕਰਕੇ ਆ ਜਾਓ, ਭਾਵੇਂ ਹੱਸਦੇ ਹਸਾਉਂਦੇ ਆ ਜਾਓ। ਕਈ ਬੱਚੇ ਘਰੇ ਜੀ ਲਾਉਂਦੇ ਆ, ਛੇਤੀ ਆ ਜਾਂਦੇ ਆ। ਕਈਆਂ ਦਾ ਬਾਹਰ ਰਿਸ਼ਤੇਦਾਰੀ 'ਚ ਜ਼ਿਆਦਾ ਮਨ ਲੱਗਦਾ ਆ, ਉਹਨਾਂ ਨੂੰ ਇੰਝ ਹੁੰਦਾ ਆ ਕਿ ਛੁੱਟੀਆਂ ਹੋਰ ਹੋ ਜਾਂਦੀਆਂ, ਰੋ ਰਾ ਕੇ ਆਉਂਦੇ ਆ। ਐਵੇਂ ਹੀ ਸਾਡਾ ਜਿਹੜਾ ਨਿਹਚਲ ਘਰ ਹੈ ਨਾ, ਅਸਲ ਘਰ, ਉਹ ਪਰਮੇਸ਼ਰ ਪਰਮਾਤਮਾ ਦੀ ਦਰਗਾਹ ਆ, ਉਹਦੇ ਚਰਨ ਹੈ। ਅਸੀਂ ਇਹ ਸੰਸਾਰ ਤੇ ਵਾਂਢਾ ਵੇਖਣ ਵਾਸਤੇ ਆਏ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਕਹਿੰਦੇ, ਦੇਖਣ ਆਇਓ ਜਗਤ ਤਮਾਸ਼ਾ, ਕਿ ਮੈਂ ਜਗਤ ਦਾ ਤਮਾਸ਼ਾ ਵੇਖਣ ਸੰਸਾਰ ਤੇ ਆਇਆ। ਤੇ ਅਸੀਂ ਵੀ ਉਸੇ ਕੈਟਾਗਰੀ ਦੇ ਵਿੱਚ ਹਾਂ, ਅਸੀਂ ਵੀ ਸੰਸਾਰ ਤੇ ਤਮਾਸ਼ਾ ਵੇਖਣ ਹੀ ਆਏ ਹਾਂ। ਇਹ ਸਾਨੂੰ ਜਾਮਾ ਮਿਲਿਆ, ਇਹਨੂੰ ਸਫਲਾ ਕਰੀਏ। ਜਿਹਦੇ ਪਰਥਾਏ ਮਹਾਰਾਜ ਕਹਿੰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਾਈ ਸਾਡੀ ਵਾਰੀ ਪਰਮੇਸ਼ਰ ਨੂੰ ਮਿਲਣ ਦੀ, ਗੋਬਿੰਦ ਨੂੰ ਮਿਲਣ ਦੀ ਸਾਡੀ ਵਾਰੀ ਹੈ। ਪਰ ਅਸੀਂ ਸੰਸਾਰ ਦੇ ਕਾਜਾਂ ਵਿੱਚ ਫਸ ਕੇ ਸਮਝ ਨਹੀਂ ਪਾਏ, ਧਿਆਨ ਨਹੀਂ ਕੀਤਾ। ਇਸ ਵਾਸਤੇ ਸਤਿਗੁਰੂ ਕਹਿੰਦੇ, ਭਾਈ ਜਿਨ ਤੁਮ ਭੇਜੇ, ਜਿਹਨੇ ਤੈਨੂੰ ਸੰਸਾਰ ਤੇ ਭੇਜਿਆ ਹੈ, ਤਿਨੈ ਬੁਲਾਏ, ਉਹਨੇ ਹੀ ਬੁਲਾ ਲਿਆ, ਇਹਦੇ ਵਿੱਚ ਕਿਹੜੀ ਗੱਲ ਹੈ? ਸੁਖ ਸਹਿਜ ਸੇਤੀ ਘਰ ਆਓ, ਸੁਖ ਸੁੱਖਾਂ ਦੇ ਨਾਲ ਆਪਣੇ ਘਰ ਵਾਪਸ ਪਰਤੋ।
ਅਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਮਹਾਰਾਜ ਕਹਿੰਦੇ ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਸਤਿਗੁਰੂ ਕਹਿੰਦੇ ਸੁੱਖਾਂ ਦੇ ਨਾਲ ਆਪਣੇ ਘਰ ਆ, ਘਰ ਪਹੁੰਚਿਆ ਤਾਂ ਜਾਵੇਗਾ ਜੇ ਰੱਬ ਦਾ ਨਾਮ ਲਵਾਂਗੇ, ਨਹੀਂ ਤੇ ਫਿਰ ਇੱਥੇ ਹੀ ਆਉਣਾ ਪਵੇਗਾ। ਘਰ ਆਉਣ ਦਾ ਭਾਵ ਇਹ ਹੈ ਕਿ ਸੰਸਾਰ ਦੇ ਮੋਹ ਨੂੰ ਤਿਆਗ ਦੇ। ਆਏ ਆ ਸੰਸਾਰ ਤੇ ਚਲੇ ਜਾਵਾਂਗੇ, ਫਿਰ ਆਉਣਾ ਪੈਣਾ, ਫਿਰ ਜਾਵਾਂਗੇ, ਇਹ ਕੰਮ ਚੱਲਦਾ ਰਹਿਣਾ ਹੈ। ਪਰ ਮਹਾਰਾਜ ਕਹਿੰਦੇ ਪੁੱਤਰਾ ਆਪਣੇ ਮਾਂ ਪਿਓ ਨੂੰ ਯਾਦ ਕਰ, ਉਹਦੇ ਉਪਦੇਸ਼ਾਂ ਨੂੰ ਸੁਣ, ਕਮਾ, ਸੇਵਾ ਕਰ, ਸਿਮਰਨ ਕਰ, ਤਾਂ ਕਿ ਤੂੰ ਵਾਪਸ ਆਪਣੇ ਘਰ ਪਰਤ ਸਕੇ। ਇਹ ਆਵਾਗਣ ਦੇ ਚੱਕਰਾਂ ਦੇ ਵਿੱਚ ਨਾ ਫਸੇ, ਆਪਣੇ ਘਰ ਪਰਤਿਆ। ਤੇ ਘਰ ਪਰਤੇਗਾ ਤੇ ਮਿਲੇਗਾ ਕੀ, ਫਾਇਦਾ ਕੀ ਹੈ ਘਰੇ ਜਾਣ ਦਾ? ਕਹਿੰਦੇ ਆਨੰਦ ਮੰਗਲ ਗੁਣ ਗਾਓ ਸਹਿਜ ਧੁਨ। ਆਨੰਦ ਤੇ ਮੰਗਲ ਪ੍ਰਾਪਤ ਹੁੰਦਾ ਹੈ ਉਹ ਪਰਮੇਸ਼ਰ ਹਰੀ ਦੇ ਗੁਣਾਂ ਨੂੰ ਸਹਿਜ ਦੇ ਨਾਲ ਗਾਉਣ ਦੇ ਨਾਲ। ਧੁਨ ਨਿਹਚਲ ਰਾਜ ਕਮਾਓ। ਸਤਿਗੁਰੂ ਮਹਾਰਾਜ ਕਹਿੰਦੇ ਆ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਆਪਣੀ ਥਾਂ ਬਣਾ ਕੇ ਪਹੁੰਚ ਕੇ ਨਿਹਚਲ ਰਾਜ ਕਮਾਓ। ਸੰਸਾਰ ਦੇ ਉੱਤੇ ਜਿਹੜਾ ਰਾਜ ਕਮਾ ਰਿਹਾ ਹੈ ਨਾ, ਇਹ ਕੋਈ ਦਸ ਸਾਲ, ਕੋਈ ਵੀਹ ਸਾਲ, ਕੋਈ ਪੰਜ ਸੌ ਸਾਲ, ਹਜ਼ਾਰ ਸਾਲ। ਧਰੂ ਪ੍ਰਹਿਲਾਦ, ਧਰੂ ਭਗਤ ਜੀਆਂ ਨੇ ਛੱਤੀ ਹਜ਼ਾਰ ਸਾਲ ਸੰਸਾਰ ਤੇ ਰਾਜ ਕੀਤਾ। ਭਾਵੇਂ ਭਗਤ ਸਨ, ਜਾਣਾ ਤੇ ਪਿਆ ਹੀ ਆ ਨਾ, ਜਾਣਾ ਪਵੇਗਾ। ਪਰ ਉਹ ਇੱਥੋਂ ਗਏ ਆ ਤੇ ਰੱਬ ਦੀ ਬੰਦਗੀ ਕਰਕੇ ਗਏ ਆ। ਉਹਨਾਂ ਨੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਨਿਵਾਸ ਪ੍ਰਾਪਤ ਕੀਤਾ ਆ, ਉਹਨਾਂ ਸੁੱਖ ਹੀ ਪਾਇਆ ਆ। ਪਰ ਅਸੀਂ ਚੱਕਰਾਂ 'ਚ ਫਸੇ ਆ। ਕਹਿੰਦੇ ਇੱਥੋਂ ਦਾ ਰਾਜ ਇੱਕ ਦਿਨ ਸਮਾਪਤ ਹੋਵੇਗਾ। ਕਹਿੰਦੇ ਤੂੰ ਨਿਹਚਲ ਰਾਜ ਨੂੰ ਕਮਾ, ਜਿਹੜਾ ਕਦੇ ਵੀ ਨਾ ਮੁੱਕਣ ਵਾਲਾ, ਕਦੇ ਵੀ ਖਤਮ ਨਾ ਹੋਣ ਵਾਲਾ ਰਾਜ, ਇਹੋ ਜਿਹੇ ਰਾਜ ਨੂੰ ਕਮਾ ਲੈ। ਸਤਿਗੁਰੂ ਮਹਾਰਾਜ ਫਰਮਾਨ ਕਰਦੇ ਹਨ, ਤੁਮ ਘਰ ਆਵਹੁ ਮੇਰੇ ਮੀਤ। ਹੇ ਮੇਰੇ ਮਿੱਤਰਾ ਪਿਆਰਿਆ, ਤੁਮ ਘਰ ਆਵੋ, ਤੂੰ ਆਪਣੇ ਘਰ ਆ, ਆਪਣੇ ਘਰ ਪਹੁੰਚ। ਇਹ ਸਤਿਗੁਰੂ ਮਹਾਰਾਜ ਫਰਮਾਨ ਕਰਦੇ ਆ, ਹੇ ਪੁੱਤਰ ਸਮਾਂ ਬੜਾ ਹੋ ਚੁੱਕਾ ਹੈ, ਤੂੰ ਆਪਣੇ ਘਰ ਪਰਤਿਆ। ਤੁਮਰੇ ਦੋਖੀ ਹਰਿ ਆਪ ਨਿਵਾਰੇ, ਅਪਦਾ ਭਈ ਬਤੀਤ।
ਤੁਮ ਘਰ ਆਵੋ ਮੇਰੇ ਮੀਤ ਦਾ ਭਾਵ ਇਹ ਵੀ ਆ ਕਿ ਬਹੁਤ ਚਿਰ ਹੋ ਗਿਆ ਸੰਸਾਰ ਦੀਆਂ ਵਾਸ਼ਨਾਵਾਂ ਵਿੱਚ ਲੱਗਿਆਂ, ਵਿਕਾਰਾਂ ਵਿੱਚ ਫਸੇ ਹੋਏ ਬੜਾ ਲੰਮਾ ਸਮਾਂ ਹੋ ਗਿਆ। ਸਮਾਂ ਆ ਗਿਆ ਹੈ ਕਿ ਹੁਣ ਇਹਨਾਂ ਵਿਕਾਰਾਂ ਤੋਂ ਹਟ ਕੇ, ਇਹਨਾਂ ਵਾਸ਼ਨਾਵਾਂ ਤੋਂ ਬਚ ਕੇ ਪਰਮੇਸ਼ਰ ਦੇ ਨਾਮ ਜਪਣ ਦੀ ਵਾਰੀ ਆ ਗਈ ਆ। ਹੁਣ ਪੰਜਾਹ ਸਾਲਾਂ ਤੋਂ ਉਮਰ ਤਾਂ ਹੋ ਗਈ ਆ ਤੇ ਰੱਬ ਦਾ ਨਾਂ ਨਹੀਂ ਲਿਆ, ਸੰਸਾਰਿਕ ਕੰਮਾਂ ਕਾਜਾਂ ਵਿੱਚ ਹੀ ਬਤੀਤ ਕਰ ਲਿਆ ਇਹ ਸਮਾਂ। ਪੁੱਤਰਾ ਬਸ ਕਰ, ਹੁਣ ਤੂੰ ਵਾਪਸ ਆ ਆਪਣੇ ਘਰ ਅੰਦਰ, ਰੱਬ ਦੇ ਨਾਮ ਨਾਲ ਜੁੜ। ਤੁਮ ਘਰ ਆਵਹੁ ਮੇਰੇ ਮੀਤ, ਘਰ ਆ ਮਿੱਤਰ ਪਿਆਰਿਆ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਇਹੀ ਵੇਲਾ ਆ ਪਰਮੇਸ਼ਰ ਨਾਲ ਮਿਲਣ ਦਾ। ਤੇ ਵਾਪਸ ਆ ਜਾ ਆਪਣੇ ਘਰ, ਪਰਮੇਸ਼ਰ ਨੂੰ ਯਾਦ ਕਰ। ਜੇ ਤੂੰ ਆਪਣੇ ਘਰ ਵਾਪਸ ਆ ਜਾਏ, ਦਰਬਾਰ ਅੰਦਰ ਹਾਜ਼ਰੀ ਭਰੇ, ਪਰਮੇਸ਼ਰ ਦੀ ਬਾਣੀ ਦਾ ਉਚਾਰਨ ਕਰੇ, ਤੇ ਸਤਿਗੁਰੂ ਕਹਿੰਦੇ ਤੁਮਰੇ ਦੋਖੀ ਹਰਿ ਆਪ ਨਿਵਾਰੇ, ਆਪਦਾ ਭਈ ਬਤੀਤ। ਕਹਿੰਦੇ ਤੇਰੇ ਜਿੰਨੇ ਵੀ ਦੋਖੀ ਆ ਨਾ ਸੰਸਾਰ ਤੇ, ਹਰਿ ਆਪ ਨਿਵਾਰੇ, ਉਹ ਹਰੀ ਪਰਮੇਸ਼ਰ ਵਾਹਿਗੁਰੂ ਆਪ ਉਹਨਾਂ ਦਾ ਨਿਸਤਾਰਾ ਸੰਸਾਰ ਤੋਂ ਕਰ ਦਿੰਦਾ ਆ, ਆਪ ਉਹਨਾਂ ਦੋਖੀਆਂ ਨੂੰ ਮਾਰ ਦਿੰਦਾ ਆ, ਸਾਡੀ ਰੱਖਿਆ ਕਰਦਾ ਹੈ। ਤੁਮਰੇ ਦੋਖੀ ਹਰਿ ਆਪ ਨਿਵਾਰੇ, ਪਰਮੇਸ਼ਰ ਆਪ ਤੇਰੇ ਦੋਖੀਆਂ ਨੂੰ ਨਿਵਾਰ ਲੈਂਦਾ ਆ, ਦੂਰ ਕਰ ਦਿੰਦਾ ਆ। ਆਪਦਾ ਭਈ ਬਤੀਤ, ਜਿਹੜੀਆਂ ਆਪਦਾਵਾਂ ਆਪਦਾਵਾਂ ਸੰਸਾਰ ਤੇ ਆਉਣੀਆਂ ਨੇ, ਸਤਿਗੁਰੂ ਮਹਾਰਾਜ ਉਹਨਾਂ ਤੋਂ ਵੀ ਹੱਥ ਦੇ ਕੇ ਸਾਡੀ ਰੱਖਿਆ ਕਰਦੇ ਆ, ਸਾਨੂੰ ਬਚਾਉਂਦੇ ਹਨ। ਰਹਾਉ ਠਹਿਰਾਓ ਦੇ ਕਰਕੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰਬਾਣੀ ਉਚਾਰਨ ਕਰਦੇ ਹਨ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਅੱਜ ਸਤਿਗੁਰੂ ਦੀ ਰਹਿਮਤ ਹੋਈ, ਉਹ ਸਿਰਜਣਹਾਰ ਪਰਮੇਸ਼ਰ ਵਾਹਿਗੁਰੂ ਕਰਨਹਾਰੇ ਨੇ ਬੜੀ ਵਡਿਆਈ ਵਾਲੀ ਗੱਲ ਕੀਤੀ ਕਿ ਸਾਡੇ ਤੇ ਰਹਿਮਤ ਕਰਕੇ ਸਾਨੂੰ ਪ੍ਰਗਟ ਕਰ ਦਿੱਤਾ, ਸਾਨੂੰ ਪ੍ਰਕਾਸ਼ਿਤ ਕੀਤਾ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਇਹ ਮਨੁੱਖਾ, ਤੈਨੂੰ ਉਹ ਪਰਮੇਸ਼ਰ ਨੇ ਪ੍ਰਗਟ ਕਰ ਦਿੱਤਾ ਹੈ। ਹੁਣ ਨਾਸਨ ਭਾਜਨ ਥਾਕੇ, ਜਿਹੜਾ ਤੇਰਾ ਸੰਸਾਰ ਦੇ ਵਿੱਚ ਨੱਸਣ ਤੇ ਭੱਜਣ ਦਾ ਕਾਰਜ ਸੀ ਨਾ ਤੇਰਾ, ਦਿਨੋਂ ਦਿਨ ਹੁੰਦਾ ਤੇ ਐ ਨੂੰ ਭੱਜ ਜਾਣਾ, ਰਾਤ ਹੁੰਦੀ ਐ ਨੂੰ ਭੱਜ ਜਾਣਾ, ਕਹਿੰਦੇ ਨੱਸਣਾ ਭੱਜਣਾ ਤੇਰਾ ਥੱਕ ਗਿਆ, ਭਾਵ ਮੁੱਕ ਗਿਆ ਆ। ਹੁਣ ਹੁਣ ਤੈਨੂੰ ਇਹ ਕਰਨ ਦੀ ਲੋੜ ਨਹੀਂ ਆ। ਕਿਉਂ? ਕਿਉਂਕਿ ਰੱਬ ਨੇ ਤੈਨੂੰ ਪ੍ਰਗਟ ਕਰ ਦਿੱਤਾ ਹੈ। ਜਿਹਨੂੰ ਰੱਬ ਪ੍ਰਗਟ ਕਰ ਦੇਵੇ, ਉਹਨੂੰ ਫਿਰ ਦੁਨੀਆ ਤੇ ਨਸਣ ਭੱਜਣ ਦੀ ਲੋੜ ਨਹੀਂ ਪੈਂਦੀ, ਉਹਨੂੰ ਕਿਸੇ ਕੋ ਜਾਣ ਦੀ ਲੋੜ ਨਹੀਂ ਪੈਂਦੀ, ਸਾਰੇ ਉਹਦੇ ਕੋ ਆਉਂਦੇ ਆ। ਆਉਂਦੇ ਆ ਨਾ ਮਹਾਂਪੁਰਖਾਂ ਕੋਲ, ਸਾਰੇ ਜਾਣੇ ਸੰਤਾਂ ਕੋਲ, ਬਾਬਾ ਜੀ ਸਾਡੇ ਘਰ ਆਓ, ਬਾਬਾ ਜੀ ਸਾਡੇ ਘਰ ਚੱਲਣਾ ਪਓ। ਕਿਉਂ ਆਂਦੇ? ਉਹਨਾਂ ਨੇ ਨਿਹਚਲ ਰਾਜ ਕਮਾਇਆ ਆ, ਰੱਬ ਨਾਲ ਜੁੜੇ ਆ, ਬੰਦਗੀ ਕੀਤੀ ਆ, ਰਾਤਾਂ ਨੂੰ ਜਾਗ ਜਾਗ ਕੇ ਬੈਠੇ ਆ। ਬੰਦਗੀ ਵਿੱਚ ਜਿਹੜੀ ਰੂਹ ਜੁੜਦੀ ਆ, ਸਤਿਗੁਰੂ ਮਹਾਰਾਜ ਕਹਿੰਦੇ ਉਹ ਸੰਸਾਰ ਤੋਂ ਤਰ ਜਾਂਦੀ ਆ ਤੇ ਪਰਮੇਸ਼ਰ ਕਿਰਪਾ ਕਰਦੇ ਹਨ, ਉਹਨਾਂ ਨੂੰ ਪ੍ਰਗਟ ਕਰਦੇ। ਨਾਸਨ ਭਾਜਨ ਥਾਕੇ, ਜਿਨ੍ਹਾਂ ਨੂੰ ਪਰਮੇਸ਼ਰ ਨੇ ਪ੍ਰਗਟ ਕਰ ਦਿੱਤਾ, ਉਹਨਾਂ ਦਾ ਨਸਣਾ ਭੱਜਣਾ ਸੰਸਾਰ ਤੋਂ ਮੁੱਕ ਜਾਂਦਾ ਹੈ। ਘਰ ਮੰਗਲ ਵਾਜੈ ਨਿਤ ਵਾਜੇ, ਆਪਣਾ ਖਸਮ ਨਿਵਾਜੇ। ਸਤਿਗੁਰੂ ਕਹਿੰਦੇ ਜਿੱਦਣ ਆਪਣਾ ਖਸਮ ਸਾਨੂੰ ਨਿਵਾਜ ਦੇਵੇ, ਸਾਨੂੰ ਵਡਿਆ ਦੇਵੇ, ਸਾਡੇ ਤੇ ਰਹਿਮਤ ਕਰਦੇ, ਕਿਰਪਾ ਕਰਦੇ, ਦਇਆਲ ਹੋ ਜਾਵੇ, ਕਹਿੰਦੇ ਉਦਣ ਕੀ ਹੁੰਦਾ? ਘਰ ਮੰਗਲ ਵਾਜੈ ਨਿਤ ਵਾਜੇ। ਕਹਿੰਦੇ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਮੰਗਲ ਹੁੰਦਾ ਏ, ਵਾਜੇ ਵੱਜਦੇ ਆ, ਰਹਿਮਤਾਂ ਦੇ ਫੁੱਲ ਖਿੜਦੇ ਆ। ਜਿੱਦਣ ਆਪਣਾ ਖਸਮ ਸਾਨੂੰ ਨਿਵਾਜਦਾ ਹੈ ਨਾ, ਉਹ ਦਿਨ ਸਤਿਗੁਰੂ ਮਹਾਰਾਜ ਕਹਿੰਦੇ ਆ ਇਹ ਜਿਹੜਾ ਘਰ ਹੈ ਨਾ, ਇਹਦੇ ਅੰਦਰ ਜਿੰਨੀਆਂ ਤਰੰਗਾਂ ਨੇ ਸਾਰੀਆਂ ਦੇ ਵਿੱਚੋਂ ਧੁਨੀ ਆਉਂਦੀ ਹੈ, ਉਹ ਆਪ ਨੂੰ ਹੀ ਸੁਣਦੀ ਹੈ ਤੇ ਉਸ ਧੁਨੀ ਦੇ ਨਾਲ ਮਨੁੱਖ ਲੋਕ ਤੋਂ ਪਰਲੋਕ ਦੀ ਯਾਤਰਾ ਕਰ ਲੈਂਦਾ ਹੈ। ਪਰਮੇਸ਼ਰ ਦੇ ਘਰ ਦੇ ਵਿੱਚ ਉਹਦਾ ਨਿਵਾਸ ਹੋ ਜਾਂਦਾ ਆ, ਰੱਬ ਦੇ ਨਾਲ ਜੁੜ ਜਾਈਦਾ ਆ ਜਦੋਂ ਉਹਦੀ ਰਹਿਮਤ ਹੋਵੇ। ਅਸਥਿਰ ਰਹੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਮਹਾਰਾਜ ਕਹਿੰਦੇ ਮਨੁੱਖਾ ਬੜਾ ਡੋਲਦਾ ਏ ਸੰਸਾਰ ਤੇ, ਕੀ ਗੱਲ ਆ? ਕਹਿੰਦੇ ਡੋਲਣਾ ਛੱਡ, ਡੋਲੀ ਦਾ ਨਹੀਂ ਹੁੰਦਾ। ਅਸੀਂ ਡੋਲਦੇ ਹਾਂ ਰੋਜ਼ ਰੋਜ਼ ਡੋਲਦੇ ਹਾਂ, ਕਦੇ ਕਿਸੇ ਚੀਜ਼ ਤੇ ਡੁੱਲ ਗਏ, ਕਦੇ ਕਿਸੇ ਚੀਜ਼ ਤੇ ਡੁੱਲ ਗਏ। ਆਪਣੇ ਧਰਮ ਨੂੰ ਤਿਆਗ ਦਿੰਦੇ ਹਾਂ, ਅੱਖਾਂ ਸਾਹਮਣੇ ਹੁੰਦਾ ਕਾਰਜ ਰੋਕਦੇ ਨਹੀਂ ਆ, ਲੰਘ ਜਾਂਦੇ ਆ, ਜ਼ੁਲਮ ਹੁੰਦਾ ਤੇ ਹੁੰਦਾ ਰਵੇ।
ਮਹਾਰਾਜ ਕਹਿੰਦੇ ਆ, ਛੋਟੀਆਂ ਛੋਟੀਆਂ ਚੀਜ਼ਾਂ ਤੇ ਮਨੁੱਖਾਂ ਤੋਂ ਡੋਲ ਜਾਣਾ ਹੈ। ਇਹ ਰੱਬ ਦਾ ਘਰ ਤੇ ਬੜਾ ਵੱਡਾ ਏ, ਬੜਾ ਉੱਚਾ ਏ। ਇਹਦੇ ਘਰ ਦੇ ਵਿੱਚ ਇੰਨੀਆਂ ਬਰਕਤਾਂ ਆ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੈ। ਸਾਰਾ ਕੁਝ ਹੀ ਰੱਬ ਦੇ ਘਰ ਦੇ ਵਿੱਚ ਆ। ਗੱਡੀ ਦੇ ਸਕਦਾ ਆ, ਘਰ ਦੇ ਸਕਦਾ, ਕੋਠੀ ਦੇ ਸਕਦਾ ਆ, ਇਹ ਤੇ ਦੁਨਿਆਵੀ ਚੀਜ਼ਾਂ ਆ। ਰੱਬ ਤੇ ਸਾਨੂੰ ਦੁਨੀਆ ਦਾ ਰਾਜਾ ਬਣਾ ਸਕਦਾ, ਅੰਦਰ ਵਸ ਕੇ ਸਵਰਗਾਂ ਦਾ ਰਾਜ ਦੇ ਸਕਦਾ ਆ। ਉਹਦੀ ਰਹਿਮਤ ਹੋਵੇ ਤੇ ਆਪਣਾ ਪੁੱਤ ਵੀ ਬਣਾ ਸਕਦਾ, ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਨੂੰ ਬਣਾਇਆ। ਬੰਦਗੀ ਤੋਂ ਖੁਸ਼ ਹੋਇਆ ਰੱਬ ਤੇ ਕੀ ਕਹਿੰਦਾ ਆ, ਮੈਂ ਆਪਣਾ ਸੁਤ ਤੁਝੈ ਨਿਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ। ਕਹਿੰਦੇ ਮੈਂ ਆਪਣਾ ਪੁੱਤ ਬਣਾਇਆ ਆ ਤੈਨੂੰ, ਪੰਥ ਨੂੰ ਪ੍ਰਚਰ ਕਰਨ ਵਾਸਤੇ ਮੈਂ ਤੈਨੂੰ ਸਾਜਿਆ ਆ। ਤੇ ਪੁੱਤ ਦਾ ਇਹ ਕਹਿੰਦੇ ਦਾਅਵਾ ਹੁੰਦਾ ਆ ਕਿ ਜਿਹੜੀ ਪਿਤਾ ਦੀ ਜਾਇਦਾਦ ਆ, ਪਿਤਾ ਦਾ ਜੋ ਕੁਝ ਆ, ਉਹ ਪੁੱਤ ਦੇ ਕੋਲ ਵੀ ਹੋਵੇਗਾ। ਰੱਬ ਕਹਿੰਦਾ ਏ, ਕਹਿੰਦਾ ਮੇਰੇ ਅੰਦਰ ਜਿੰਨੀ ਪਾਵਰ ਹੈ ਨਾ, ਸਾਰੀ ਤੇਰੇ ਕੋਲ ਆ ਜਾਏਗੀ, ਤੂੰ ਮੇਰਾ ਪੁੱਤ ਆ। ਕਮਾਈ ਕਰਨੀ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਹਿਬ ਜੀ ਵਾਂਗੂ ਕਰੋ। ਦੁਨੀਆ ਇੱਧਰ ਦੀ ਉੱਧਰ ਹੋ ਜੇ। ਚਾਰ ਯੁੱਗ ਤਪੱਸਿਆ ਕੀਤੀ। ਇਹ ਸਤਿਗੁਰਾਂ ਦੀ ਰਹਿਮਤ ਹੈ ਤਾਂ ਬੰਦਗੀ ਹੁੰਦੀ ਆ। ਹੁਣ ਤੇ ਬੰਦਗੀ ਮਹਾਰਾਜ ਨੇ ਸੌਖੀ ਬੜੀ ਕਰਤੀ ਹੈ, ਪਰ ਕਾਲ ਨੇ ਔਖੀ ਕੀਤੀ ਪਈ ਆ। ਸੌਖੀ ਤਾਂ ਆ ਕਿ ਚਾਰ ਯੁੱਗ ਨਹੀਂ ਕਰਨ ਦੀ ਲੋੜ। ਜਿਹੜਾ ਆਹ ਯੁੱਗ ਜਿਹਦੇ ਵਿੱਚ ਜਿੰਨੀ ਸਾਨੂੰ ਆਯੂ ਮਹਾਰਾਜ ਨੇ ਬਖਸ਼ੀ, ਕਹਿੰਦੇ ਦੁਨੀਆ ਦੇ ਕੰਮਾਂ ਕਾਜਾਂ ਨਾਲ ਚੱਲਦਾ ਹੋਇਆ ਤੂੰ ਇਹ ਆਪਣੇ ਸਮੇਂ ਨੂੰ ਹੀ ਸਫਲਾ ਕਰ ਲਾ, ਤੇਰਾ ਭਲਾ ਹੋ ਜਾਏਗਾ, ਰਹਿਮਤ ਹੋ ਜਾਊਗੀ। ਬੜੀ ਛੇਤੀ ਮਹਾਰਾਜ ਹੁਣ ਸਾਡੇ ਤੇ ਕਿਰਪਾ ਕਰ ਦਿੰਦੇ ਆ, ਸਾਨੂੰ ਪਰਮੇਸ਼ਰ ਦਾ ਦੁਆਰਾ ਬਖਸ਼ ਦਿੰਦੇ ਆ। ਪਰ ਜੇ ਅਸੀਂ ਗੁਰ ਕੈ ਬਚਨ ਆਧਾਰ, ਜੇ ਅਸੀਂ ਗੁਰੂ ਦੇ ਬਚਨਾਂ ਦਾ ਆਧਾਰ ਬਣਾ ਲਈਏ, ਉਹਦੇ ਨਾਮ ਨੂੰ ਆਧਾਰ ਬਣਾ ਲਈਏ, ਡੋਲੀਏ ਨਾ, ਅਸਥਿਰ ਰਹੋ। ਜੇ ਅਸਥਿਰ ਰਹੀਏ ਸੰਸਾਰ ਦੇ ਉੱਪਰ, ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰੇ ਭਲਿਆ ਮਨੁੱਖਾ ਸਿੱਖਾ, ਗੁਰੂ ਦੇ ਬਚਨਾਂ ਨੂੰ ਆਧਾਰ ਬਣਾ ਲੈ। ਵਾਹਿਗੁਰੂ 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 ਵਾਹਿਗੁਰੂ। ਇਹ ਨਾਮ ਨੂੰ ਜਪ ਕੇ ਇਹਨੂੰ ਆਧਾਰ ਬਣਾ ਲੈ, ਸੰਸਾਰ ਤੇ ਡੋਲਣਾ ਛੱਡ ਦੇ।
ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਵਾਹ ਵਾਹ, ਕਿਆ ਬਾਤਾਂ ਮਹਾਰਾਜ ਨੇ ਕਹੀਆਂ। ਕਹਿੰਦੇ ਜੇ ਗੁਰੂ ਦੇ ਬਚਨਾਂ ਨੂੰ ਆਧਾਰ ਬਣਾ ਕੇ ਪੁੱਤਰਾ ਡੋਲੇਗਾ ਨਹੀਂ ਨਾ, ਕਹਿੰਦੇ ਜੈ ਜੈਕਾਰ ਸਗਲ ਭੂ ਮੰਡਲ, ਕਹਿੰਦੇ ਸਾਰੀ ਭੂਮੀ ਦੇ ਉੱਤੇ ਤੇਰਾ ਕੀ ਹੋਵੇਗਾ? ਜੈ ਜੈਕਾਰ ਹੋ ਜਾਏਗੀ, ਜੈ ਜੈਕਾਰ ਹੋ ਜਾਏਗੀ ਸੰਸਾਰ ਤੇ, ਜੇ ਰੱਬ ਦੇ ਬਚਨਾਂ ਦਾ ਆਧਾਰ ਬਣਾ ਲਵੇਂਗਾ। ਕੱਲਾ ਇਹ ਸੰਸਾਰ ਦੇ ਉੱਤੇ, ਇਹ ਮਾਤ ਲੋਕ ਦੇ ਉੱਤੇ ਹੀ ਜੈ ਜੈਕਾਰ ਨਹੀਂ ਹੋਣੀ। ਸਤਿਗੁਰੂ ਕਹਿੰਦੇ ਮੁਖ ਉਜਲ ਦਰਬਾਰ, ਕਹਿੰਦੇ ਉਹ ਜਿਹੜਾ ਇੱਥੋਂ ਸੰਸਾਰ ਤੋਂ ਮਰ ਕੇ ਜਾਵੇਂਗਾ ਨਾ ਉੱਤੇ, ਉੱਥੇ ਜਾ ਕੇ ਵੀ ਮੁਖ ਉਜਲਾ ਹੋ ਜਾਏਗਾ। ਗੁਰੂ ਦੇ ਬਚਨਾਂ ਨੂੰ ਪ੍ਰੇਮ ਦੇ ਨਾਲ ਜਦੋਂ ਪੜ੍ਹੀਏ ਨਾ, ਵਿਚਾਰੀਏ, ਆਹ ਕਿਆ ਆਨੰਦ ਆਉਂਦਾ ਆ। ਹਿਰਦੇ ਅੰਦਰ ਵਿੰਨਦੀਆਂ ਜਾਂਦੀਆਂ ਗੱਲਾਂ ਜਦੋਂ ਵਿਚਾਰ ਕਰੀਏ। ਮਹਾਰਾਜ ਰਹਿਮਤ ਕਰ, ਸਤਿਗੁਰੂ ਕਿਰਪਾ ਕਰ। ਸਾਡੇ ਵੀ ਹਿਰਦੇ ਦੇ ਅੰਦਰ ਇੱਕ ਉਹ ਜਿਹੜਾ ਤੀਰ ਹੈ ਨਾ ਵੱਜ ਜਾਵੇ, ਜਿਹੜਾ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇ ਜੇ ਛੇਕ। ਉਹ ਸਤਿਗੁਰਾਂ ਦੇ ਬਚਨਾਂ ਦਾ ਇੱਕ ਤੀਰ ਇੱਕ ਸਾਡੇ ਸੀਨੇ ਅੰਦਰ ਜੇ ਹਿਰਦੇ ਘਰ ਰੂਪ ਵਿੱਚ ਵੱਜ ਗਿਆ ਨਾ, ਛੇਕ ਕਰਤਾ, ਉਦਣ ਕਾਇਆ ਪਲਟ ਜਾਂਦੀ ਆ, ਰੱਬ ਮਨੁੱਖ ਤੋਂ ਸੰਤ ਬਣ ਜਾਂਦਾ ਆ। ਤੇ ਇਹੀ ਰਹਿਮਤ ਸਾਨੂੰ ਚਾਹੀਦੀ ਆ ਉਹਦੀ। ਨਦਰ ਸਵੱਲੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਦਾ। ਜੇ ਦਰ ਤੇ ਮੰਗੀ ਭਿੱਖ ਵੀ ਨਹੀਂ ਪ੍ਰਾਪਤ ਹੁੰਦੀ ਉਹਦੀ, ਜੇ ਨਦਰ ਪੁੱਠੀ ਹੋ ਜੇ, ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ। ਤੇ ਜੇ ਉਹ ਸਵੱਲੀ ਕਰ ਦਵੇ ਨਦਰ, ਤੇ ਕੀ ਆ ਸੰਸਾਰ ਤੇ ਜਿਹੜਾ ਸਾਡੇ ਅੱਗੇ ਝੁਕ ਨਹੀਂ ਸਕਦਾ, ਸਾਨੂੰ ਮਿਲ ਨਹੀਂ ਸਕਦਾ। ਮਹਾਰਾਜ ਕਹਿੰਦੇ ਜੇ ਉਹਦੇ ਬਚਨਾਂ ਦੇ ਨਾਮ ਨੂੰ ਆਧਾਰ ਬਣਾ ਲਏਗਾ, ਜੈ ਜੈਕਾਰ ਸਗਲ ਭੂ ਮੰਡਲ, ਜੈ ਜੈਕਾਰ ਸਗਲ ਭੂ ਮੰਡਲ, ਮੁਖ ਉਜਲ ਦਰਬਾਰ, ਮੁਖ ਉਜਲ ਦਰਬਾਰ। ਜੈ ਜੈਕਾਰ ਹੋਵੇਗੀ ਸਾਰੇ ਮਾਤ ਲੋਕ ਤੇ ਸੰਸਾਰ ਦੇ। ਮੁਖ ਉਜਲਾ ਹੋਵੇਗਾ ਜਦੋਂ ਸੰਸਾਰ ਨੂੰ ਛੱਡ ਕੇ ਉਹਦੇ ਚਰਨਾਂ ਤੇ ਜਾਵੇਂਗਾ। ਜਿਨ ਕੇ ਜੀਆ ਤਿਨਹਿ ਹੀ ਫੇਰੇ, ਆਪੇ ਭਇਆ ਸਹਾਈ।
ਮਹਾਰਾਜ ਕਹਿੰਦੇ ਜਿਹਦੇ ਜੀ ਆ ਨਾ ਸੰਸਾਰ ਦੇ, ਅਸੀਂ ਸਾਰੇ ਉਹਦੇ ਜੀ ਆ, ਉਹਦੇ ਬਣਾਏ ਹੋਏ। ਕਹਿੰਦੇ ਜਿਨ ਕੇ ਜੀ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਜਿਹਦੇ ਜੀ ਪੈਦਾ ਕੀਤੇ ਸੰਸਾਰ ਤੇ ਅਸੀਂ, ਉਹੀ ਸਾਨੂੰ ਪਾਲ ਰਿਹਾ ਹੈ। ਤਿਨੈ ਹੀ ਫੇਰੇ ਆਪੇ ਭਇਆ ਸਹਾਈ, ਉਹ ਆਪ ਹੀ ਪਰਮੇਸ਼ਰ ਵਾਹਿਗੁਰੂ ਸਾਡਾ ਸਹਾਈ ਹੁੰਦਾ ਹੈ ਸੰਸਾਰ ਤੇ। ਮਹਾਰਾਜ ਕਹਿੰਦੇ ਆ ਜੇ ਉਹਨੇ ਪੈਦਾ ਕੀਤਾ ਹੈ ਤੇ ਉਹ ਪਾਲਦਾ ਵੀ ਹੈ। ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ। ਸਤਿਗੁਰੂ ਮਹਾਰਾਜ ਉਚਾਰਨ ਕਰਕੇ ਦੱਸਦੇ ਹਨ, ਅਚਰਜ ਕੀਆ, ਉਹ ਪਰਮੇਸ਼ਰ ਪਰਮਾਤਮਾ ਨੇ ਅਚਰਜ ਕੌਤਕ ਕੀਤਾ ਹੈ। ਕਿਹੜਾ? ਨਾਨਕ ਸੱਚ ਵਡਿਆਈ। ਉਹਦੀ ਸੱਚੀ ਵਡਿਆਈ ਹੈ ਕਿ ਜਿਹਨੂੰ ਉਹਨੇ ਪੈਦਾ ਕੀਤਾ, ਜਿਹਦੇ ਜਿਹੜੇ ਉਹਦੇ ਜੀ ਆ ਸੰਸਾਰ ਤੇ, ਉਹਨਾਂ ਦੀ ਰੱਖਿਆ ਉਹ ਆਪ ਕਰਦਾ, ਉਹਨਾਂ ਦੀ ਪਾਲਣਾ ਆਪ ਕਰਦਾ, ਉਹਨਾਂ ਨੂੰ ਰੋਜੀ ਆਪ ਦਿੰਦਾ ਹੈ। ਮਹਾਰਾਜ ਕਹਿੰਦੇ ਇਹ ਉਹਦਾ ਬਿਰਦ ਹੈ, ਇਹ ਉਹਦੀ ਰਹਿਮਤ ਹੈ, ਉਹਦੀ ਕਿਰਪਾ ਹੈ, ਜੋ ਸਤਿਗੁਰੂ ਦੀ ਸੱਚ ਵਡਿਆਈ ਹੈ ਉਹਦੀ, ਜਿਹੜਾ ਰਹਿਮਤ ਕਰਕੇ ਕਿਰਪਾ ਕਰਕੇ ਸਾਨੂੰ ਸੰਸਾਰ ਦੇ ਵਿੱਚ ਤਾਰਦਾ ਹੈ, ਸਮੁੰਦਰ ਸਾਗਰ ਤੋਂ ਤਾਰ ਦਿੰਦਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰ ਜੋ ਇਹ ਪਿਆਰੇ ਦੇ ਪਿਆਰੇ ਬੋਲ ਆ ਨਾ, ਸਾਡੇ ਹਿਰਦੇ ਰੂਪੀ ਘਰ ਅੰਦਰ ਵਸ ਜਾਣ, ਸਾਨੂੰ ਮੱਤ ਆਵੇ। ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਕਿਰਪਾ ਕਰੋ, ਦਇਆ ਕਰੋ, ਸਾਡੇ ਸੀਸ ਤੇ ਮਿਹਰ ਭਰਿਆ ਹੱਥ ਰੱਖੋ, ਅਸੀਂ ਤੇਰੀ ਬਾਣੀ ਨੂੰ ਪੜ੍ਹੀਏ, ਤੇਰੇ ਨਾਮ ਨੂੰ ਜਪੀਏ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਇੰਨੇ ਸਮੇਂ ਅੰਦਰ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਆਪ ਬਖਸ਼ਣਹਾਰ ਹੋ, ਗੁਰੂ ਕੀ ਸੰਗਤ ਬਖਸ਼ਣੇ ਹੋ, ਕਿਰਪਾ ਕਰਕੇ ਬਖਸ਼ ਲੈਣਾ। ਆਓ ਵਾਹਿਗੁਰੂ ਜੀਆਂ ਦੇ ਸਿਮਰਨ ਨਾਲ ਜੁੜੀਏ, ਫਤਿਹ ਬੁਲਾਈਏ ਜੀ। ਸਰਬੱਤ ਸੰਗਤ ਬੜੇ ਪ੍ਰੇਮ ਸਤਿਕਾਰ ਸਹਿਤ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਇੱਦਾਂ ਘਰਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਨਾਲ ਜੁੜਿਆ ਕਰੋ, ਬੜਾ ਆਨੰਦ ਆਉਂਦਾ। ਸੰਗਤ ਵਿੱਚ ਬਹਿ ਕੇ, ਗੁਰੂ ਦੀ ਹਜ਼ੂਰੀ ਅੰਦਰ ਬਹਿ ਕੇ, ਇਹ ਰੱਬ ਦੀ ਰਹਿਮਤ ਹੈ, ਉਹਦੀ ਦ੍ਰਿਸ਼ਟੀ, ਉਹਦੀ ਕਿਰਪਾ ਹੋਈ ਆ ਜੋ ਅਸੀਂ ਬਹਿ ਕੇ ਨਾਮ ਜਪਿਆ ਹੈ। ਬੈਠੇ ਹਾਂ, ਰੱਬ ਦੀ ਨਾਮ ਨਾਲ ਸਾਡੀ ਸਾਂਝ ਪਈ ਆ।
ਉਹਦਾ ਸ਼ੁਕਰ ਹੈ। ਹੱਥ ਜੋੜ ਕੇ ਮਹਾਰਾਜ ਦਾ ਸ਼ੁਕਰ ਕਰਿਆ ਕਰੋ। ਸਤਿਗੁਰੂ ਰਹਿਮਤ ਬੜੀ ਕੀਤੀ ਤੁਸੀਂ, ਸਾਨੂੰ ਅੱਜ ਸੰਗਤ ਬਖਸ਼ੀ ਆ, ਅੱਜ ਅਸੀਂ ਚੱਲ ਕੇ ਆਏ ਹਾਂ, ਤੁਹਾਡੀ ਹਜ਼ੂਰੀ ਅੰਦਰ ਬੈਠੇ ਹਾਂ, ਰਹਿਮਤ ਕੀਤੀ ਸਾਡੇ ਤੇ, ਬੜਾ ਤਰਸ ਕੀਤਾ ਹੈ। ਇਸੇ ਤਰ੍ਹਾਂ ਹੀ ਹਰ ਰੋਜ਼ ਆਇਆ ਕਰੋ, ਗੁਰੂ ਦਰਬਾਰ ਅੰਦਰ ਹਾਜ਼ਰੀਆਂ ਭਰਿਆ ਕਰੋ, ਪਰਮੇਸ਼ਰ ਦੀ ਬਾਣੀ ਦੇ ਜਾਪ ਨਾਲ ਸਾਂਝ ਪਾਇਆ ਕਰੋ, ਨਾਮ ਜਪਿਆ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।